ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ! ਪੰਜਾਬ ਸਰਕਾਰ ਦਾ ਮੁਰਦਾਬਾਦ ਇਸ ਲਈ ਹੋ ਰਿਹਾ ਵਾ ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਸੰਗਰੂਰ ਰੈਲੀ 'ਚ ਸਾਡਾ ਪੂਰਾ ਪੰਜਾਬ ਇਕੱਠਾ ਹੋਇਆ ਸੀ। ਸੀਐਮ ਸਾਹਿਬ ਜਿਹੜੇ ਪੰਜਾਬ ਦੇ ਆ, ਉਹਨਾਂ ਨੇ ਦੋ ਹਜ਼ਾਰ ਬਾਈ ਤੋਂ ਸਾਡੀ ਜਿਹੜੀ ਜਥੇਬੰਦੀ ਪੰਜਾਬ ਦੀ ਆ, ਪੰਜਾਬ ਪ੍ਰਧਾਨ ਜੀ ਨੂੰ ਅੱਜ ਤੱਕ ਟਾਈਮ ਨਹੀਂ ਦਿੱਤਾ। ਔਰ ਇਹਦੀਆਂ ਜਿਹੜੀਆਂ ਮਾੜੀਆਂ ਨੀਤੀਆਂ ਵਾ, ਉਹਦੇ ਚੱਲਦੇ ਹੋਏ ਇਹ ਕੀ ਕਰ ਰਿਹਾ ਵਾ ਕਿ ਨਾ ਤੇ ਕੱਚਾ ਮੁਲਾਜ਼ਮ ਪੱਕਾ ਕਰ ਰਿਹਾ ਵਾ, ਨਾ ਕੋਈ ਡੀਏ ਲਾਗੂ ਕਰ ਰਿਹਾ ਵਾ, ਚਾਰ ਚਾਰ ਪਰਸੈਂਟ ਦੇ ਰਿਹਾ ਵਾ, ਇੱਕ ਲੋਲੀਪੋਪ ਦਈ ਜਾਂਦਾ ਕਦੀ ਦੀਵਾਲੀ ਤੇ ਕਦੀ ਕਿਤੇ। ਕੱਚੇ ਬੰਦਿਆਂ ਦੀ ਤਨਖਾਹ ਵਾ ਜਿਹੜੀ ਸਤਾਨਵੇਂ ਰੁਪਏ ਉਹਨੇ ਵਧਾਈ ਆ। ਨੋਟੀਫਿਕੇਸ਼ਨ ਸਾਡੇ ਕੋਲ ਆਏ ਨੇ, ਸਾਨੂੰ ਸਾਡੇ ਪੰਜਾਬ ਦੀ ਜਥੇਬੰਦੀ ਵੱਲੋਂ ਆਰਡਰ ਆਇਆ ਵਾ ਕਿ ਇਹ ਜਿਹੜੇ ਸਤਾਨਵੇਂ ਰੁਪਏ ਆ, ਇਹਦੇ ਮੂੰਹ ਤੇ ਮਾਰਨੇ ਆ। ਸਤਾਨਵੇਂ ਰੁਪਏ ਤੋਂ ਮਹਿੰਗਾ ਤੇ ਤੇਲ ਹੋ ਗਿਆ, ਅਠਾਨਵੇਂ ਰੁਪਏ ਤੇਲ ਚੱਲਣ ਦਿਆ ਵਾ। ਇਹ ਸਤਾਨਵੇਂ ਰੁਪਏ ਦਾ ਜਿਹੜਾ ਤੇਲ ਆ, ਇਹਨੇ ਸਤਾਨਵੇਂ ਰੁਪਏ ਸਾਡੇ ਜਿਹੜੇ ਵਧਾਏ ਆ, ਇੱਕ ਦਿਨ ਦਾ ਤੇਲ ਵਧਾਇਆ ਵਾ। ਇਹ ਸਤਾਨਵੇਂ ਰੁਪਏ ਨਾਲ ਕਿੰਨਾ ਕੁ ਟਾਈਮ ਚੱਲੇਗਾ ਇਹਨਾਂ ਦਾ? ਦਸ ਹਜ਼ਾਰ ਰੁਪਏ ਇਹਨਾਂ ਦੀ ਤਨਖਾਹ ਵਾ। ਦਸ ਹਜ਼ਾਰ ਤੋਂ ਉਲਟ ਇਹਨਾਂ ਨੂੰ ਮੁਲਾਜ਼ਮਾਂ ਨੂੰ ਕਿਸੇ ਵੇਲੇ ਕਰਜ਼ਾ ਚੁੱਕ ਕੇ ਵੀ ਆਪਣੇ ਘਰ ਦਾ ਗੁਜ਼ਾਰਾ ਕਰਨਾ ਪੈਂਦਾ ਵਾ। ਭਗਵੰਤ ਮਾਨ ਸਰਕਾਰ ਏਡੀ ਨਿਕੰਮੀ ਸਰਕਾਰ ਆਈ ਆ, ਪਤਾ ਨਹੀਂ ਕਿਹੜੇ ਬਿੱਲ ਪਾਸ ਕਰੀ ਜਾਂਦੀ ਆ, ਕਦੀ ਕਿਤੋਂ ਕਰਜ਼ਾ ਚੁੱਕੀ ਜਾਂਦੀ ਆ। ਸਾਡੇ ਸ਼ਹਿਰ 'ਚ ਡੰਪ ਦਾ ਇੰਨਾ ਹੀ ਵੱਡਾ ਮਸਲਾ ਵਾ, ਇਹ ਸਰਕਾਰ ਕੋ ਇਹ ਡੰਪਾਂ ਦਾ ਮਸਲਾ ਬਿਲਕੁਲ ਨਹੀਂ ਸੁਲਝਾਇਆ ਜਾ ਰਿਹਾ। ਇਹ ਦਸ ਸਾਲ ਦੀ ਪਾਲਿਸੀ ਕਰਦੇ ਆ। ਸਾਡੀ ਜਿਹੜੀ ਪੁਰਾਣੀ ਪੈਨਸ਼ਨ ਆ, ਹਿਮਾਚਲ 'ਚ ਲਾਗੂ ਹੋ ਗਈ ਦੀ ਆ, ਹਰਿਆਣੇ 'ਚ ਲਾਗੂ ਹੋ ਗਈ ਦੀ ਆ, ਛੱਤੀਸਗੜ੍ਹ 'ਚ ਵੀ ਲਾਗੂ ਹੋ ਗਈ ਦੀ ਆ, ਲੇਕਿਨ ਇਹ ਪੰਜਾਬ ਸਰਕਾਰ ਏਡੀ ਨਿਕੰਮੀ ਸਰਕਾਰ ਆ, ਇਹਨੇ ਪੰਜਾਬ 'ਚ ਹਾਲੇ ਤੱਕ ਪੁਰਾਣੀ ਪੈਨਸ਼ਨ ਲਾਗੂ ਨਹੀਂ ਕੀਤੀ, ਜਿਹਦੇ ਕਰਕੇ ਸਾਨੂੰ ਮਹੀਨੇ ਬਾਅਦ, ਦੋ ਮਹੀਨੇ ਬਾਅਦ ਇਹ ਸਰਕਾਰ ਦਾ ਪਿੱਟ ਸਿਆਪਾ ਕਰਨਾ ਪੈਂਦਾ ਵਾ। ਅੱਜ ਵੀ ਅਸੀਂ ਇਹ ਜਿਹੜੀਆਂ ਕਾਪੀਆਂ ਵਾ, ਜਥੇਬੰਦੀ ਵੱਲੋਂ ਸਾਨੂੰ ਆਰਡਰ ਆ ਕਿ ਇਹਨਾਂ ਨੂੰ ਅੱਗ ਲਾਈ ਜਾਵੇ। ਅਸੀਂ ਨਹੀਂ ਇਹ ਸਤਾਨਵੇਂ ਰੁਪਏ ਲੈਣੇ, ਸਾਡਾ ਜਿਹੜਾ ਬਣਦਾ ਹੱਕ ਹੈ ਪੰਜਾਬ ਸਰਕਾਰ ਦਵੇ। ਔਰ ਇਹ ਭਗਵੰਤ ਮਾਨ ਸਾਡੇ ਪੰਜਾਬ ਦੇ ਸੀਐਮ ਸਾਹਿਬ ਆ ਜਿਹੜੇ, ਇਹ ਸਾਡੀ ਜਥੇਬੰਦੀ ਨੂੰ ਮੀਟਿੰਗ ਦਾ ਇੱਕ ਟਾਈਮ ਦੇਵੇ।